ਇਸ ਸਮੇਂ Lok insaf Tv team ਦੀ ਟੀਮ ਜਿਹੜੀ ਕੋਟਕਪੁਰਾ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੀ ਹੈ, ਜਿੱਥੇ ਅੱਜ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਜਾਣੀ ਹੈ। ਸੋ ਦੇਖ ਸਕਦੇ ਹੋ, ਝੜਪ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਔਰਤਾਂ ਵੱਲੋਂ ਰੋਂਦੀਆਂ ਨਜ਼ਰ ਆ ਰਹੀਆਂ, ਕਿਉਂਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਾ ਮੁਕਤ ਕਰਨਾ ਵੱਡੀ ਜ਼ਿੰਮੇਵਾਰੀ। ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਵਿੱਚ ਲਗਾਤਾਰ ਫਸਦੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਕਾਫੀ, ਸੋ ਦੇਖ ਸਕਦੇ ਹੋ, ਜਿਨ੍ਹਾਂ ਦੀ ਅੱਜ ਪ੍ਰਾਪਰਟੀਆਂ ਢਾਈਆਂ ਜਾਣੀਆਂ। ਸੋ ਦੇਖ ਸਕਦੇ ਹੋ, ਹੱਥ ਜੋੜਦੀਆਂ ਨਜ਼ਰ ਆ ਰਹੀਆਂ ਔਰਤਾਂ, ਕਿਉਂਕਿ ਅੱਜ ਇਹਨਾਂ ਦੀਆਂ ਪ੍ਰਾਪਰਟੀਆਂ ਢਾਈਆਂ ਜਾਣੀਆਂ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਕਹਿਣਾ ਚਾਹੁੰਦੇ ਆ? ਕੀ ਕਹਿਣਾ ਚਾਹੁੰਦੇ ਹੋ?
ਨਾਲੇ ਮਾਰ ਦੇਣ ਘਰਾਂ ਦੇ ਵਿੱਚ ਬੱਚਿਆਂ ਨੂੰ ਵੀ, ਨਾਲੇ ਮਾਰ ਦੇ ਬੱਚੇ ਵਾੜ ਦੇਣ ਤੇ ਬੱਚੇ ਵੱਢ ਦੇਣ ਘਰਾਂ ਨੂੰ ਵਿੱਚ ਬੱਚਿਆਂ ਨੂੰ ਵੀ। ਆਹੋ ਬਸ ਬਸ ਮੈਂ ਕਹਿੰਦੀ ਮਾਰ ਦੇਣ ਘਰਾਂ ਦੇ ਬੱਚਿਆਂ ਨੂੰ।
ਇਹੋ ਜਿਹੇ ਕੰਮ ਕਰਦੀ ਕਿਉਂ ਤੂੰ?
ਅਸੀਂ ਕਿੱਥੇ ਜਾਵਾਂਗੇ ਸਰ?
ਪਰਿਵਾਰ ਰੋਂਦੇ ਨਜ਼ਰ ਆ ਰਹੇ ਆ, ਪਰ ਜਿਨ੍ਹਾਂ ਦੇ ਪੁੱਤ ਮਰੇ ਆ ਉਹਨਾਂ ਨੂੰ ਇਹ ਦਰਦ ਦਾ ਪਤਾ ਹੁੰਦਾ ਕਿ ਜੋ ਚਿੱਟਾ। ਸੋ ਦੇਖ ਸਕਦੇ ਹੋ, ਪੁਲਿਸ ਘਰ ਵਿੱਚ ਵੜਦੀ ਨਜ਼ਰ ਆ ਰਹੀ ਆ। ਵੱਡੀ ਕਾਰਵਾਈ ਜਿਹੜੀ ਕੋਟਕਪੁਰਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸੋ ਵੱਡੀ ਕਾਰਵਾਈ ਹੈ, ਇਹ ਉਹ ਘਰ ਹੈ ਜਿਹੜੇ ਪੁਲਿਸ ਵੱਲੋਂ ਢਾਈ ਜਾਣੀ ਹੈ।
ਬਹੁਤ ਕੋਈ ਕਰ ਰਹੀ ਹੈ, ਬਹੁਤ ਸਹੀ ਕਰ ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਮਾਨ ਸਰਕਾਰ ਜਿੰਦਾਬਾਦ। ਮੈਂ 50 ਕਿੱਲੇ ਦਾ ਮਾਲ, ਸਾਡੇ ਘਰ ਜਾ ਕੇ ਵੇਖ ਲਓ ਕੀ ਹਾਲ ਆ।
ਸਾਡੇ ਛੋਟੇ ਛੋਟੇ ਬੱਚੇ ਨਸ਼ੇ ਲੱਗ ਰਹੇ ਸੀ। ਇਹ ਮਾਨ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਬਾਕੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਇਹ ਇਹੋ ਜਿਹੇ ਘਰ ਤਾਂ 100 100 ਕਿੱਲਿਆਂ 'ਚ ਪਾ ਰਹੇ ਸੀਗੇ, ਜਿਹੜੇ ਇਹ ਪਾ ਰਹੇ ਘਰ।
ਲੋਕ ਸੁਧਰ ਜਾਣਗੇ।
ਹਾਂਜੀ ਹਾਂਜੀ, ਬਹੁਤ ਸੁਧਰਨਗੇ ਜੀ, ਬਹੁਤ ਫਰਕ ਪਊਗਾ ਜੀ।
ਤਾਂ ਜਿਹੜੇ ਆ
ਕੀ ਕਹਿਣਾ ਚਾਹੁੰਦੇ ਹੋ ਜੋ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਜਿਹੜਾ ਇਹ ਮਤਲਬ ਕਿ ਪੰਜਾਬ ਸਰਕਾਰ ਦਾ ਹੈਗਾ ਸਰਵੇ ਚੱਲੀ ਜਾਂਦਾ ਨਸ਼ੇ ਦੇ ਖਿਲਾਫ, ਅਸੀਂ ਪੰਜਾਬ ਸਰਕਾਰ ਦਾ ਕੋਈ ਨਾਲ ਹੈਗੇ ਆ ਤੇ ਜਿਹੜੇ ਕੋਈ ਨਸ਼ੇ ਵਾਲਾ ਕੰਮ ਕਰਦੇ ਆ, ਠੀਕ ਆ, ਉਹਨਾਂ ਨੂੰ ਮਤਲਬ ਕਿ ਜਿਹੜਾ ਵੀ ਹੈਗਾ ਵੀ ਜਿਵੇਂ ਤੇ ਕੋਈ ਕਰਮ ਕਰੂਗਾ ਉਵੇਂ ਦਾ ਕੋਈ ਸਜ਼ਾ ਪਾਊਗਾ ਜੀ।
ਤੁਹਾਨੂੰ ਲੱਗਦਾ ਕਿ ਚੰਗੀ ਕਾਰਵਾਈ ਹੈ?
ਵਧੀਆ ਕਾਰਵਾਈ ਕਰੀ ਹੈ ਪੰਜਾਬ ਸਰਕਾਰ।
ਪਰ ਤੁਹਾਨੂੰ ਲੱਗਦਾ ਕਿ ਪਹਿਲਾਂ ਵੀ ਇਹੋ ਜਿਹੀਆਂ ਕਾਰਵਾਈਆਂ ਹੋਈਆਂ ਇਸ ਏਰੀਏ?
ਨਹੀਂ ਹੋਈਆਂ, ਪਹਿਲਾਂ ਨਹੀਂ ਕਦੀ ਹੋਈ, ਕਿਸੇ ਸਰਕਾਰ 'ਚ ਨਹੀਂ ਹੋਈ ਪਹਿਲਾਂ ਕਾਰਵਾਈ। ਤੇ ਮਤਲਬ ਕਿ ਆਹ ਪੰਜਾਬ ਸਰਕਾਰ ਜਿਹੜੀ ਹੈਗੀ ਆ, ਪੰਜਾਬ ਸਰਕਾਰ ਦੇ ਨਾਲ ਹੈਗੇ, ਠੀਕ ਹੈ ਜੀ ਅਸੀਂ।
ਕਿਸ ਤਰ੍ਹਾਂ ਲੱਗਿਆ ਹੁਣ ਇਹ ਕਾਰਵਾਈਆਂ ਨੂੰ ਦੇਖਦੇ ਪਏ ਹੋ, ਕਿਉਂਕਿ ਤੁਸੀਂ ਕੌਂਸਲਰ ਹੋ?
ਵੀ ਇਸ ਤਰ੍ਹਾਂ ਕਾਰਵਾਈ ਹੋਈ ਹੈ, ਠੀਕ ਹੈ, ਵਧੀਆ ਹੋ ਰਿਹਾ ਲੱਗਦਾ ਪਿਆ। ਤੇ ਮਤਲਬ ਕਿ ਜਿਵੇਂ ਵੀ ਇਹ ਨਸ਼ੇ ਦਾ ਕਾਰੋਬਾਰ ਜਿੱਥੇ ਵੀ ਚੱਲਦਾ ਪੰਜਾਬ ਦੇ ਵਿੱਚ ਬੰਦ ਹੋਣਾ ਚਾਹੀਦਾ ਵੈਸੇ।
ਕਿੰਨਾ ਟਾਈਮ ਹੋ ਗਿਆ ਕੌਂਸਲਰ ਹੋ ਤੁਸੀਂ ਇੱਥੇ?
ਮੈਨੂੰ 4 ਸਾਲ ਹੋ ਗਈ ਆ, ਪੰਜਵਾਂ ਸਾਲ ਲੱਗਿਆ ਜੀ।
ਅੱਛਾ, 4 ਸਾਲਾਂ 'ਚ ਵਿਕਦਾ ਸੀ ਪਹਿਲਾਂ ਨਸ਼ਾ ਇੱਥੇ?
ਉਸ ਤੋਂ ਪਹਿਲਾਂ ਤੇ ਵਿਕਦਾ ਸੀ ਜੀ।
ਅੱਛਾ।
ਵਿਕਦਾ ਰਿਹਾ ਪਹਿਲਾਂ ਵੀ ਉਸ ਤੋਂ ਵੀ, ਤੇ ਬਾਅਦ ਚੋਂ ਵੀ 10 ਸਾਲ ਹੋ ਗਏ ਸਨ ਘੱਟੋ ਘੱਟ।
ਸ਼ਿਕਾਇਤਾਂ ਕੀਤੀਆਂ ਫਿਰ ਤੁਸੀਂ ਕਿ ਨਹੀਂ?
ਸਰ, ਕੋਈ ਕਰਦੇ ਸ਼ਿਕਾਇਤਾਂ ਵੀ ਕਰਦੇ ਸੀ, ਪਰ ਨਹੀਂ ਸਮਝਾਉਂਦੇ ਸੀ ਕਿਸੇ ਨੂੰ। ਉਹ ਕਹਿੰਦੇ ਸੀ, ਤੁਸੀਂ ਕੌਣ ਹੁੰਦੇ ਆ? ਅੱਗੋਂ ਧਮਕੀਆਂ, ਸਾਨੂੰ ਧਮਕੀਆਂ ਆਉਂਦੀਆਂ ਸੀ ਵੀ ਤੁਹਾਨੂੰ ਅਸੀਂ ਮਾਰ ਦਾਂਗੇ, ਤੁਹਾਨੂੰ ਅਸੀਂ ਗਲਤ ਕੇਸਾਂ 'ਚ ਫਸਾ ਦਾਂਗੇ। ਪਰ ਸਰ, ਵੀ ਇਹ ਤਾਂ ਵੀ ਤੁਹਾਨੂੰ ਪਤਾ ਹੀ ਆ ਫਿਰ ਵੀ ਜੋ ਕੋਈ।
ਪਰ ਦਲੇਰੀ ਦਿਖਾਈ ਕੌਂਸਲਰ ਨੇ ਫਿਰ।
ਹਾਂਜੀ ਹਾਂਜੀ ਹਾਂਜੀ।
ਕੋਈ ਡਰ ਡੁਰ ਨਹੀਂ ਲੱਗਿਆ ਫਿਰ ਤੁਹਾਨੂੰ?
ਡਰ ਤੇ ਸਰ ਵੀ ਪਤਾ ਕੀ ਹੈ, ਜੇ ਆਪਾਂ ਸਮਾਜ ਦੇ ਤੇ ਦੇਸ਼ ਪੰਜਾਬ ਸਰਕਾਰ ਦੇ ਨਾਲ ਹੈਗੇ ਆ, ਠੀਕ ਆ। ਧਮਕੀਆਂ ਵੀ ਮਿਲਦੀਆਂ ਰਹੀਆਂ, ਹਜੇ ਵੀ ਵਾਰਨਿੰਗਾਂ ਦਿੰਦੇ ਆ ਆਪਾਂ ਮੈਨੂੰ ਵੀ ਇਹ ਤੈਨੂੰ ਮਰਾ ਦਾਂਗੇ, ਤੈਨੂੰ ਗਲਤ ਕੇਸ 'ਚ ਫਸਾ ਦਾਂਗੇ। ਪਹਿਲਾਂ ਮੇਰੇ ਨਾਲ ਹੋ ਵੀ ਚੁੱਕਿਆ ਸਰ ਜੀ, ਇਹਨਾਂ ਨੇ ਗਲਤ ਕੇਸ 'ਚ ਫਸਾਇਆ ਸੀ ਮੈਨੂੰ, ਠੀਕ ਆ। ਮੇਰੇ ਤੇ ਇਮੋਸ਼ਨਲ ਵੀ ਅਤਿਆਚਾਰ ਵੀ ਕਰਤੇ ਸੀ ਇਹਨਾਂ ਨੇ, ਠੀਕ ਆ। ਫਿਰ ਵੀ ਮੈਂ
ਲੋਕ ਤਾਂ ਤੁਹਾਡਾ ਸਾਥ ਦਿੰਦੇ ਨੇ ਕਿਉਂਕਿ ਨਸ਼ਾ ਮੁਕਤ
ਮੈਨੂੰ 5000 ਬੰਦੇ ਮੇਰਾ ਮਗਰ ਹੈਗਾ, 5000 ਬੰਦੇ ਨੇ ਮੈਨੂੰ ਜਿਤਾਇਆ ਹੈਗਾ, ਉਹ ਮੇਰੇ ਮਗਰ ਹੈਗੇ, ਹੋਰ ਵੀ ਬਹੁਤ ਹੈਗੇ ਬੰਦੇ, ਠੀਕ ਆ, ਜਿਹੜੇ ਬੰਦੇ ਮੈਨੂੰ ਸਪੋਰਟ ਕਰਦੇ ਆ। ਪਰਮਾਤਮਾ ਨੇ ਜੇ ਮੈਨੂੰ ਮੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਠੀਕ ਆ, ਵੀ ਮੈਨੂੰ ਵੀ ਮੇਰਾ ਕਸੂਰ ਨਹੀਂ ਹੈਗਾ ਇਸ ਵਾਰ।
ਪਰ ਵਧੀਆ ਕੀਤਾ ਹੈ ਇਸ ਤਾਂ ਮਾਨ ਸਰਕਾਰ ਨੇ, ਕਿਉਂਕਿ ਨਸ਼ਾ ਤਸਕਰ ਆ ਜਿਹੜੇ।
ਵਧੀਆ। ਹਾਂਜੀ, ਵਧੀਆ ਕੀਤਾ ਜੀ, ਵਧੀਆ ਕੀਤਾ।
ਪਰ ਲੋਕ ਇਹ ਚਾਹੁੰਦੇ ਆ ਵੀ ਭਗਤ ਸਿੰਘ ਜੰਮੇ ਤਾਂ ਜ਼ਰੂਰ, ਪਰ ਸਾਡੇ ਘਰ ਨਾ ਜੰਮੇ। ਜਿਸ ਤਰ੍ਹਾਂ ਹੁਣ ਤੁਸੀਂ ਕਾਰਵਾਈ ਕਰਾਈ ਹੈ, ਚੰਗੀ ਗੱਲ?
ਤਾਂ ਬਹੁਤ ਵਧੀਆ ਪਿਆ, ਅਸੀਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦੇ ਆ। ਵਧੀਆ ਉਹਨਾਂ ਨੇ ਸਰਚ ਕਰਕੇ ਹਰ ਬੰਦੇ ਤੇ ਉਹਨਾਂ ਨੇ ਐਕਸ਼ਨ ਲਿਆ ਵਾ, ਠੀਕ ਆ। ਜਿਹੜਾ ਕੋਈ ਦੋਸ਼ੀ ਪਾਇਆ ਜਾਂਦਾ, ਬੇਸ਼ੱਕ ਦੀ ਉਹ ਤੇ ਕਾਰਵਾਈ ਕੀਤੀ ਜਾਵੇ, ਸਾਡੀ ਤੇ ਇਹ ਮੰਗ ਆ, ਠੀਕ ਆ।
ਬਾਅਦ ਵਿੱਚ ਫਿਰ ਵੋਟਾਂ ਲੈਣ ਆਉਣਾ ਤੁਸੀਂ ਤੇ ਫਿਰ।
ਸਰ, ਵੋਟਾਂ ਲੈਣ ਆਉਣਾ, ਸਰ, ਅਸੀਂ ਤਾਂ ਇਹ ਕਹਿੰਦੇ ਆ ਵੀ ਇਹ ਜਾਂ ਮਾੜਾ ਕਰਮ ਨਾ ਕਰਾਇਆ ਜਾਵੇ, ਸਮਾਜ ਵਿੱਚ ਨਾ ਹੋਵੇ ਸਰ।
ਜੀ ਬਿਲਕੁਲ। ਸੋ ਇਹ ਸਨ ਕੌਂਸਲਰ ਇਸ ਵਾਰਡ ਦੇ, ਨਾਲ ਕਹਿਣਾ ਕਿ ਚੰਗੀ ਕਾਰਵਾਈ ਹੈ ਜੋ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।